ਦੇਖੋ ਬਹੁਤ ਮੰਦਪਾਗੀ ਘਟਨਾ ਹੈ ਉਹ ਵੀ ਉਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣ ਬਚ ਗਈ ਉਹ ਬੰਦੇ ਨੂੰ ਉਥੇ ਜਿਹੜਾ ਉਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੇ ਸ਼ਾਸ਼ਾ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਬੀ ਬਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੇ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਬਤਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸ਼ਤਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤਨ ਦੱਸ ਦਿੰਨਿਆ ਕਿ ਅਸੀਂ ਉੱਥੇ 175 ਜਿਹੜੇ ਜੋ ਹੰਤਨਾਤ ਕੀਤੇ ਹੋਏ ਨੇ ਆਈਜੀ ਐਸਪੀ ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਥੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਤਲਾਸ਼ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਔਰ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਆ ਜਾ ਮੇਰੇ